ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸ਼ਕਰੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਕੋਮਲ ਦੇ ਕੋਲੇ ਪਹੁੰਚੇ ਹਾਂ ਦੋਸਤੋ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਇਸੇ ਤਰ੍ਹਾਂ ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਆ। ਨਵੇਂ ਪੁਰਾਣੇ ਪੁਰਾਣੇ ਪਸ਼ੂ ਦੋਸਤੋ ਸੇਲ ਹੁੰਦੇ ਆ, ਨਵੇਂ ਪਸ਼ੂ ਫੇਰ ਇੱਕ ਵਾਰੀ ਆ ਜਾਂਦੇ ਆ ਰੂਟੀਨ ਦੇ ਵਿੱਚ। ਤੇ ਅੱਜ ਦੋਸਤੋ ਇਸ ਕਵਰੇਜ ਦੇ ਵਿੱਚ ਆਪਾਂ ਤੁਹਾਨੂੰ ਟੋਟਲ ਚਾਰ ਨਗ ਦਿਖਾਉਣੇ ਆ। ਦੋ ਤੋਂ ਜਿਹੜੇ ਤਿੰਨ ਪਸ਼ੂ ਆ ਬਿਲਕੁਲ ਤਾਜ਼ੇ ਸੂਏ ਨੇ, ਇੱਕ ਝੋਟੀ ਆ, ਦੋ ਵੈੜਾਂ ਬਿਲਕੁਲ ਤਾਜ਼ੀਆਂ ਸੂਈਆਂ, ਇੱਕ ਪਹਿਲਣ ਵੱਛੀ ਆ, ਇਹ ਗੱਭਣ ਆ, ਠੀਕ ਆ ਜੀ। ਸੋ ਗੱਭਣ ਆ ਸੱਤਾਂ ਕੁ ਮਹੀਨਿਆਂ ਦੀ। ਇਹ ਵੀ ਕਿਸੇ ਵੀਰ ਨੇ ਖਰੀਦਣੀ ਆ, ਤੁਸੀਂ ਜ਼ਰੂਰ ਖਰੀਦ ਸਕਦੇ ਜੇ। ਜਸਟ ਅੱਗੇ ਦੋਸਤੋ ਕੋਈ ਦੋ ਕੁ ਮਹੀਨੇ ਸਾਂਭਣ ਦੀ ਲੋੜ ਆ, ਠੀਕ ਆ ਜੀ। ਤੇ ਬਿਲਕੁਲ ਵੱਛੀ ਆ, ਇਹ ਤੁਸੀਂ ਖਰੀਦ ਸਕਦੇ ਜੇ, ਠੀਕ ਆ ਜੀ। ਤੇ ਪੂਰੀ ਡਿਟੇਲ ਆਪਾਂ ਵੀਰ ਕੋਮਲ ਦੇ ਨਾਲ ਗੱਲਬਾਤ ਕਰ ਲਾਂਗੇ, ਉਹਨਾਂ ਤੋਂ ਪੂਰੀ ਇਨਫੋਰਮੇਸ਼ਨ ਲੈ ਕੇ ਇਹਨਾਂ ਪਸ਼ੂਆਂ ਦੇ ਰਿਗਾਰਡਿੰਗ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਗੋਂ ਜਿਹੜਾ ਐਨੀਮਲ ਦੋਸਤੋ ਪਸੰਦ ਆਊਗਾ ਤੁਹਾਨੂੰ, ਆਪਣਾ ਹੱਕ ਸਮਝ ਕੇ ਤਸੱਲੀ ਤੁਸੀਂ ਕਰਨੀ ਹੈ। ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ। ਆਨਲਾਈਨ ਕੋਈ ਵੀਰ ਸੌਦਾ ਕਰਦਾ ਪਿਆ, ਵੀਡੀਓ ਕਾਲ ਤੇ ਤੁਸੀਂ ਇੱਕ ਟਾਈਮ ਤਸੱਲੀ ਕਰ ਲਓ, ਇੱਕ ਟਾਈਮ ਤੇ ਤੁਸੀਂ ਘਰ ਆਣ ਕੇ ਆਪਦੀ ਵਿਜ਼ਿਟ ਕਰਕੇ ਤਸੱਲੀ ਕਰ ਲਓ। ਆਓ ਲੈਂਦੇ ਹਾਂ ਜਾਣਕਾਰੀ ਵੀਰ ਤੋਂ, ਪੁੱਛਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਕੋਮਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਕਿੱਦਾਂ, ਠੀਕ ਠਾਕ ਹੈ ਜੀ?
ਬੜੇ ਵਧੀਆ, ਆਪਦੇ ਸੁਣਾਓ, ਠੀਕ ਠਾਕ ਜੀ?
ਹਾਂਜੀ ਵਧੀਆ ਵਧੀਆ ਜੀ, ਠੀਕ ਠਾਕ ਹੈ ਜੀ।
ਅੱਛਾ ਕੋਮਲ ਵੀਰੇ, ਪਸ਼ੂ ਉੱਦਾਂ ਤਕਰੀਬਨ ਪਾਏ ਸੀ ਆਪਾਂ ਅੱਠ ਸੱਤ ਨਗ।
ਹਾਂਜੀ ਹਾਂਜੀ, ਹੋ ਗਈ ਜੀ ਸੇਲ ਜੀ।
ਠੀਕ ਹੈ ਜੀ।
ਹਾਂਜੀ
ਤੇ ਅੱਜ ਫਿਲਹਾਲ ਆਪਣੇ ਕੋਲ ਚਾਰ ਨਗ ਨੇ।
ਹਾਂਜੀ, ਚਾਰ ਨਗ ਆ ਜੀ।
ਠੀਕ ਆ ਜੀ।
ਹਾਂਜੀ
ਤਿੰਨ ਵਹਿੜਾਂ ਤੇ ਇੱਕ ਝੋਟੀ ਆ ਗਈ ਆ।
ਹਾਂਜੀ, ਇੱਕ ਝੋਟੀ ਹੈ ਜੀ।
ਠੀਕ ਆ ਜੀ। ਤੇ ਰੇਟ ਪੜਤਾ ਵੀਰੇ ਫਿਰ ਕਿਵੇਂ, ਜਾਇਜ਼ ਹੀ ਅੱਜ?
ਹਾਂਜੀ, ਰੇਟ ਹੀ ਆ ਭਾਜੀ, ਨਿੱਕੇ ਨਿੱਕੇ ਹੀ ਹੋਣਗੇ।
ਛੋਟੇ ਛੋਟੇ ਹੀ ਹੈ।
ਹਾਂਜੀ, ਮੇਲਾ ਲੁੱਟਣ ਵਾਲੇ ਹੀ ਹੋਣਗੇ ਜੀ।
ਅੱਛਾ ਜੀ।
ਹਾਂਜੀ ਹਾਂਜੀ
ਤੇ ਲਓ ਵੀ ਦੋਸਤੋ, ਮੇਲਾ ਲੁੱਟਣ ਵਾਲੀ ਵੀਰਾਂ ਦਾ ਵੀ ਗੱਲ ਹੋਊਗੀ। ਥੋੜ੍ਹੇ ਪੈਸੇ ਵੀ ਲਾਉਣਾ ਚਾਹੁੰਦਾ ਉਹ ਵੀ ਚੀਜ਼ ਹੱਥ ਪਾ ਸਕਦਾ। ਕਈ ਨਾ ਵੱਡਾ ਪਸ਼ੂ ਲੈਣਾ ਬਹੁਤ ਔਖਾ ਅੱਜ ਦੀ ਮਹਿੰਗਾਈ ਦੇ ਦੌਰ ਦੇ ਵਿੱਚ, ਤਾਂ ਬਿਲਕੁਲ ਛੋਟੇ ਜਾਇਜ਼ ਵਾਜਬ ਰੇਟ ਹੋਣਗੇ। ਤੇ ਆਓ ਲੈਂਦੇ ਹਾਂ ਜਾਣਕਾਰੀ। ਤੇ ਕੋਮਲ, ਪਹਿਲੇ ਨੰਬਰ ਤੋਂ ਵੀਰ ਸਟਾਰਟ ਕਰ ਲਈਏ ਇਸ ਵੈੜ ਤੋਂ।
ਹਾਂਜੀ ਹਾਂਜੀ ਹਾਂਜੀ।
ਇਹਦਾ ਵੀਰ ਜੀ ਵੇਰਵਾ ਕੀ ਆ, ਕੀ ਡਿਟੇਲ ਹੈ ਇਸ ਵੈੜ ਦੀ?
ਇਹ ਦੂਜਾ ਸੂਆ ਜੀ ਇਹ ਸੰਧੂ ਸਾਹਿਬ ਇਹ।
ਦੂਜੇ ਸੂਬੇ ਆ।
ਹਾਂਜੀ, ਤੇ ਤੀਜੇ ਚੌਥੇ ਦਿਨ ਦੀ ਸੂਈ ਆ ਇਹ।
ਠੀਕ ਆ ਜੀ।
ਹਾਂਜੀ, ਤੇ ਅੱਠ ਕਿਲੋ ਕੋਈ ਦੁੱਧ ਗਿਣ ਲੇ, ਕੋਈ ਬੋਲਾ ਗਿਣ ਲੇ, ਅੱਠ ਕਿਲੋ ਰੈਡੀ ਹੈ ਜੀ ਇਹ ਥੱਲੇ।
ਠੀਕ ਹੈ ਜੀ।
ਹਾਂਜੀ ਹਾਂਜੀ, ਚੌਥੇ ਦਿਨ ਦੀ ਸੂਈ ਥੱਲੇ।
ਚੌਥੇ ਦਿਨ ਦੀ ਸੂਈ ਥੱਲੇ। ਠੀਕ ਆ, ਸੂਆ ਦੂਜਾ ਹੈ।
ਹਾਂਜੀ, ਸੂਆ ਦੂਜਾ ਜੀ।
ਲਓ ਜੀ,
ਬਾਕੀ ਠੰਡੀ ਧੀਰੀ ਆ, ਬਾਕੀ ਉਹੋ ਜਿਹਾ ਨਹੀਂ ਕੋਈ,
ਲਓ ਜੀ।
ਜਿੱਦਾਂ ਮਰਜ਼ੀ ਕੋਈ ਬਈ ਜਾਵੇ ਇੱਧਰ ਨੂੰ।
ਸੋ ਚਾਰ ਦਿਨਾਂ ਦੀ ਦੋਸਤੋ ਸੂਈ ਆ, ਚੌਂਕ ਦਿਨਾਂ ਦੀ ਸੂਈ ਆ ਤੇ ਦੂਜਾ ਸੂਆ ਇਹ ਵੈੜ ਹੈ, ਠੀਕ ਆ। ਅੱਠ ਕੁ ਕਿਲੋ ਜਿਹੜਾ ਹੁਣ ਕੋਈ ਵੀਰ ਬੌਲਾ ਮੰਨ ਕੇ ਖਰੀਦ ਕਰ ਸਕਦਾ, ਚਾਹੇ ਕੋਈ ਵੀਰ ਦੁੱਧ ਮੰਨ ਲਏ, ਠੀਕ ਆ। ਤੇ ਸਪੇਸ ਪੂਸ ਜਿਹੜੀ ਹੈ ਦੋਸਤੋ ਥਣਾਂ ਦੀ ਤੁਸੀਂ ਆ ਦੇਖ ਲਓ, ਠੀਕ ਆ। ਪੂਰਾ ਹੱਥੀ ਚਵਾਈ, ਹੱਥੀ ਵਧੀਆ ਹੁੰਦੀ ਚਵਾਈ
ਹਾਂਜੀ ਹਾਂਜੀ, ਮੁੱਠੀ ਵਾਲਾ ਥਣ ਜੀ, ਪੂਰੇ ਵਧੀਆ ਚਵਾਈ ਹੁੰਦੀ ਹੈ।
ਐ ਪਸਮ ਪਸਮ ਕੇ।
ਹਾਂਜੀ ਹਾਂਜੀ, ਵਧੀਆ ਥਣ ਬਣ ਜਾਂਦਾ ਭਾਵੇਂ ਕੇ ਜੀ।
ਠੀਕ ਆ। ਤੇ ਇਹਦੇ ਮਗਰ ਬੱਚਾ,
ਮਗਰ ਇਹਦੇ ਵੱਛਾ ਹੀ ਹੈ ਮਗਰ।
ਮਗਰ ਬੱਚਾ।
ਹਾਂਜੀ, ਨਾੜੂ ਤੇ ਹੀ ਹੈ ਜੀ ਇਹ ਵੀ।
ਠੀਕ ਆ ਜੀ।
ਹਾਂਜੀ,
ਲਿਆਓ ਵੀਰ ਕੋਮਲ, ਖੋਲ ਦੋ। ਬਿਲਕੁਲ ਮਗਰ ਦੋਸਤੋ ਮੇਲ ਕਾਫ ਆ, ਬੱਚਾ ਨਾੜੂ ਤੇ ਬੱਚਾ, ਠੀਕ ਆ। ਤੇ ਅੱਠ ਕਿਲੋ ਵੀਰ ਨੇ ਦੱਸ ਹੀ ਦਿੱਤਾ, ਚਾਹੇ ਕੋਈ ਵੀਰ ਬੌਲਾ ਮੰਨੇ ਚਾਹੇ ਦੁੱਧ ਮੰਨੇ, ਠੀਕ ਆ। ਹਾਈਟ ਮੀਡੀਅਮ ਦੇ ਵਿੱਚ ਆ, ਕਾਫੀ ਕਲਰ ਆ।
ਆਹ ਵੱਛਾ ਜੀ।
ਠੀਕ ਹੈ ਜੀ। ਲਓ ਜੀ, ਠੀਕ ਆ, ਬਿਲਕੁਲ ਨਾੜੂ ਬੱਚੇ ਦੇ ਨਾਲ ਆ, ਠੀਕ ਆ।
ਬਾਕੀ ਠੰਡੀ ਧੀਰੀ ਆ, ਉਹ ਜਿਹਾ ਨਹੀਂ ਕੋਈ ਚੱਕਰ, ਜਿੱਦਾਂ ਮਰਜ਼ੀ ਪਈ ਆ।
ਆਹ ਦੇਖੋ, ਤੇ ਹੈ ਠੰਡੀ ਧੀਰੀ ਹੈ ਨਾ।
ਹਾਂਜੀ,
ਆਹ ਲਓ ਜੀ, ਸੀਲ ਸਾਊ ਆ ਦੋਸਤੋ, ਬਿਲਕੁਲ ਠੰਡੀ ਧੀਰੀ ਆ ਤੇ ਬਿਲਕੁਲ ਆਰਡਰ ਜਿਹੜਾ ਦੋਸਤੋ ਕੰਪੈਕਟ ਆਰਡਰ ਆ। ਟਾਈਮ ਤੁਸੀਂ ਇੱਕ ਵਾਰੀ ਜ਼ਰੂਰ ਨੋਟ ਕਰ ਲਓ, ਕੋਈ ਡੇਢ ਤੋਂ ਦੋ ਕੁ ਵਜੇ ਦਾ ਸਮਾਂ ਹੈਗਾ। ਤੇ ਸਵੇਰ ਚਵਾਈ ਕਿੰਨੇ ਕੁ ਵਜੇ ਕਰਦੇ ਕੋਮਲ ਬਾਈ ਦੀ?
ਛੇ ਕੁ ਵਜੇ ਚਵਾਈ ਹੋਈ ਆ ਜੀ ਇਹਨਾਂ ਦੀ।
ਠੀਕ ਆ ਜੀ, ਸਵੇਰ ਛੇ ਕੁ ਵਜੇ ਚਵਾਈ ਜਿਹੜੀ ਆ ਦੋਸਤੋ ਹੋਈ ਆ, ਠੀਕ ਆ।
ਹਾਂਜੀ,
ਬਿਲਕੁਲ ਟਾਈਮ ਤੋਂ ਟਾਈਮ ਤੁਸੀਂ ਬਿਲਕੁਲ ਬੰਨ੍ਹ ਕੇ ਕੋਈ ਵੀਰ ਚਵਾਈ ਕਰ ਸਕਦਾ, ਤਾਂ ਜੋ ਦੋਸਤੋ ਬਿਲਕੁਲ ਤਸੱਲੀ ਹੋ ਜਾਂਦੀ ਹੈ ਚੀਜ਼ ਦੀ, ਠੀਕ ਆ। ਤੇ ਥਣ ਤੁਹਾਨੂੰ ਬੈਕ ਸਾਈਡ ਤੋਂ ਵੀ ਤੁਹਾਨੂੰ ਦਿਖਾਉਣੇ ਆ, ਆਹ ਕਰੋ ਚੈੱਕ। ਤੇ ਕੋਮਲ ਬਾਈ ਕਿੰਨਾ ਮੁੱਲ, ਕੀ ਕੀਤੀ ਡਿਮਾਂਡ?
ਮੁੱਲ ਇਹਦਾ ਅਠਾਈ ਹਜ਼ਾਰ ਹੈ ਜੀ, ਵਿੱਚੋਂ ਦੋ ਹਜ਼ਾਰ ਲੈਸ ਕਰ ਦਾਂਗੇ, ਛੱਬੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਛੱਬੀ ਦੀ।
ਹਾਂਜੀ
ਠੀਕ ਹੈ ਜੀ। ਲਓ ਜੀ, ਛੱਬੀ ਹਜ਼ਾਰ ਦੀ ਦੋਸਤੋ ਯੈਸ ਨੋ ਆ, ਹਾਂ ਨਾ ਲੈਣ ਦੇਣ ਵਾਲੀ ਗੱਲਬਾਤ ਆ, ਠੀਕ ਆ। ਤਾਜੀ ਸੂਈ ਆ, ਬਾਕੀ ਦੁੱਧ ਅੱਗੇ ਕੋਈ ਵੀਰ ਚੰਗੀ ਸੇਵਾ ਕਰ ਲੂਗਾ, ਨਾਰਮਲ ਨੌ ਦਸ ਗਿਆਰਾਂ ਤੱਕ ਵੀ ਦੁੱਧ ਤੁਸੀਂ ਲੈ ਸਕਦੇ ਜੀ।
ਹਾਂਜੀ, ਗਿਆਰਾਂ ਬਾਰਾਂ ਤੱਕ ਕਿਲੋ ਤੱਕ ਦੇ ਦੂਗੀ ਜੀ।
ਹੂੰ
ਤੂੜੀ ਪੈਣ ਲਈ ਸੰਧੂ ਸਾਹਿਬ, ਪੱਠੇ ਪੁੱਠੇ ਹੋਏ ਨਾ ਸਟਾਲਾ ਸਟੂਲਾ।
ਤਾਂ ਪੱਠੇ ਵੈਸੇ ਸਾਰੇ ਬੰਨੇ ਲੇਟ ਹੀ ਯਾਰ ਕੀ ਕੰਮ ਹਨਾ, ਬਿਜਾਈਆਂ ਬਜੂਈਆਂ ਥੋੜ੍ਹੀਆਂ ਲੇਟ ਹੀ ਹੋਈਆਂ ਬਰਸੀਨ ਦੀਆਂ।
ਹਾਂਜੀ ਹਾਂਜੀ, ਲੇਟ ਹੀ ਆ ਜੀ, ਪੱਠੇ ਪੁੱਠੇ ਹੋਏ ਤਾਂ ਫਿਰ ਕੋਈ ਨਹੀਂ, ਬਾਰਾਂ ਤੇਰਾਂ ਕਿਲੋ ਕਰ ਦੂਗੀ ਜੀ।
ਬਿਲਕੁਲ ਜੀ ਬਿਲਕੁਲ।
ਹਾਂਜੀ
ਤੇ ਇਹ ਦੋਸਤੋ ਪਹਿਲੇ ਨੰਬਰ ਤੇ ਵੈੜ ਸੀਗੀ। ਆਹ ਦੂਜੇ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਵੈੜ ਆ ਜੀ,
ਹਾਂਜੀ, ਇਹ ਦੂਜੇ ਨੰਬਰ ਤੇ ਵੀ ਦੂਜੇ ਸੂਏ ਜੀ ਇਹ ਵੀ।
ਸੂਆ ਦੂਜਾ ਹੀ ਆ, ਠੀਕ ਆ।
ਹਾਂਜੀ, ਇਹ ਤੇਰਾਂ ਚੌਦਾਂ ਦਿਨ ਦੀ ਸੂਈ ਹੋਊਗੀ।
ਅੱਛਾ ਜੀ,
ਹਾਂਜੀ, ਬਾਕੀ ਠੰਡੀ ਧੀਰੀ ਹੈ,
ਲਓ ਜੀ, ਸੋ ਤੇਰਾਂ ਚੌਦਾਂ ਦਿਨਾਂ ਦੀ ਇਹ ਦੋਸਤੋ ਸੂਈ ਆ, ਦੂਜੇ ਨੰਬਰ ਤੇ ਵੈੜ ਆ, ਠੀਕ ਆ।
ਬਾਕੀ ਜਦੋਂ ਦੀ ਮਰਜ਼ੀ ਪਈ ਆ, ਕੋਈ ਚੱਕਰ ਨਹੀਂ।
ਤੇ ਠੰਡੀ ਧੀਰੀ ਆ, ਸੀਲ ਸਾਊ ਪੂਰੀ ਆ, ਠੀਕ ਆ। ਵੰਗਾ ਵੁੰਗਾ ਪਾਉਣ ਦੀ ਲੋੜ ਹੀ ਨਹੀਂ ਪੈਂਦੀ ਲੱਗਦੀ।
ਲੋੜ ਪੈਂਦੀ ਆ, ਆਪਦੀ ਮਰਜ਼ੀ ਆ, ਪਾ ਲਓ ਚਾਹੇ ਨਾ ਪਾ ਲਓ।
ਠੀਕ ਹੈ ਜੀ।
ਹਾਂਜੀ, ਆਪਦੀ ਮਰਜ਼ੀ ਹੈ ਜੀ।
ਤੇ ਕੋਮਲ ਬਾਈ ਦੇ ਥੱਲੇ ਦੁੱਧ ਵੀ ਅੱਠ ਕੀ ਆ?
ਹਾਂਜੀ, ਇਹ ਥੱਲੇ ਅੱਠ ਕਿਲੋ ਪੱਕਾ ਜੀ, ਇਹ ਥੱਲੇ, ਇਹ ਥੱਲੇ ਵੀ।
ਠੀਕ ਆ, ਠੀਕ ਆ।
ਹਾਂਜੀ, ਮਗਰ ਇਹਦੇ ਮਗਰ ਵੱਛੀ ਹੈ ਜੀ।
ਮਗਰ ਬੱਚਾ ਇਹਦੇ ਕੀ ਸੀ? ਵੱਛੀ ਆ, ਠੀਕ ਆ।
ਹਾਂਜੀ
ਤੇਰਾਂ ਚੌਦਾਂ ਕੁ ਦਿਨਾਂ ਦੀ ਸੂਈ ਹੈ, ਠੀਕ ਆ।
ਹਾਂਜੀ, ਇੰਨੀ ਕੁ ਸੂਈ ਹੈ ਜੀ।
ਲਓ ਜੀ, ਕ੍ਰੋਸ ਅੰਗ ਦੇ ਵਿੱਚ ਦੋਸਤੋ ਹੈਗੀ ਆ, ਕ੍ਰਾਸ ਅੰਗ ਦੇ ਵਿੱਚ ਆ। ਹਾਈਟ ਮੀਡੀਅਮ ਜੀ ਆ, ਠੀਕ ਆ, ਨਾ ਬਾਹਲੀ ਵੱਡੀ ਕਵਾਂਗੇ ਤੇ ਨਾ ਹੀ ਛੋਟੀ ਆ, ਵਿਚਲਾ ਸਾਈਜ਼ ਆ ਦੋਸਤੋ, ਮੀਡੀਅਮ ਜੀ ਹਾਈਟ ਆ, ਠੀਕ ਆ। ਕੋਈ ਵੀਰ ਇੰਨੀ ਤੱਕ ਕੇ ਜ਼ਰੂਰ ਤੁਸੀਂ ਧਿਆਨ ਰੱਖ ਕੇ ਆਇਓ, ਠੀਕ ਆ। ਅੱਠ ਕਿਲੋ ਬਿਲਕੁਲ ਹੁਣ ਦੁੱਧ ਹਾਜ਼ਰ ਆ, ਤੇਰਾਂ ਚੌਦਾਂ ਦਿਨਾਂ ਦੀ ਸੂਈ ਦੇ ਬਿਲਕੁਲ ਕੋਲ। ਨਾ ਲਓ ਜੀ, ਠੀਕ ਆ। ਬਾਕੀ ਚਵਾ ਪਸਮਾ ਐਨ ਓਕੇ ਆ,
ਹਾਂਜੀ, ਇੱਕ ਨੰਬਰ ਹੈ ਜੀ ਚਵਾ ਪਸਮਾ।
ਠੀਕ ਆ ਜੀ।
ਹਾਂਜੀ
ਸੋ ਚਵਾ ਪਸਮਾ ਵੀਰਾਂ ਦਾ ਵੀ ਇੱਕ ਨੰਬਰ ਆ। ਬਾਕੀ ਬੱਚੇ ਦੇ ਕੋਲ ਹੀ ਲੈ ਜਾਈਏ ਹੁਣ।
ਹਾਂਜੀ, ਆਹ ਵੱਛੀ ਹੈ ਜੀ।
ਮਗਰ ਬੱਚੀ ਆ, ਫੀਮੇਲ ਕਾਫ ਵੇਖ ਸਕਦਾ ਕੋਈ ਵੀਰ। ਆਹ ਮਗਰ ਜਿਹੜਾ ਬੱਚਾ ਫੀਮੇਲ ਕਾਫ ਆ, ਬੱਚੀ ਆ, ਠੀਕ ਆ ਜੀ। ਤੇ ਥਣ ਲੇਵੇ ਦੀ ਦੋਸਤੋ ਪੂਰੀ ਸਾਫ਼ ਆ, ਜਿੰਨੀ ਵੀ ਆ ਤੁਹਾਡੇ ਸਾਹਮਣੇ ਸਾਰਾ ਕੁਛ।
ਠੀਕ ਆ। ਸੋ ਕੋਈ ਡਰਾਕਲ ਭਜਾਕਲ ਜੇ ਪਸ਼ੂ ਨਹੀਂ ਗੇ ਦੋਸਤੋ, ਬਿਲਕੁਲ ਹੈ ਠੰਡੀ ਧੀਰੀ ਆ, ਸੀਲ ਸਲਾਗਾ, ਹਾਈਟ ਮੀਡੀਅਮ ਆ, ਕੋਈ ਵੀਰ ਦਰਮਿਆਨੀ ਮੰਨ ਕੇ ਵੀ ਸੌਦਾ ਕਰ ਲੇ। ਪਹਿਲੇ ਨੰਬਰ ਤੇ ਜਿਹੜੀ ਆਪਾਂ ਵੈੜ ਵਿਖਾਈ ਸੀ ਉਹ ਕੱਦ ਦੀ ਵੱਡੀ ਸੀ, ਠੀਕ ਆ ਜੀ। ਥੋੜਾ ਜਿਹਾ ਉਹਦੇ ਕੋਲ ਵੀ ਆਪਾਂ ਬਿਲਕੁਲ ਨਾਲ ਖਿਲਾਰੀਏ ਵੀ ਜੱਜਮੈਂਟ ਹੋ ਜਾਂਦੀ ਆ, ਵੇਖ ਸਕਦੇ ਹੋ ਤੁਸੀਂ, ਠੀਕ ਆ। ਤੇ ਇਹਦਾ ਕੋਮਲ ਬਾਈ ਕਿੰਨਾ ਕੁ ਮੁੱਲ ਫਿਰ ਲੈਣ ਦੇਣ?
ਇਹਦਾ ਮੁੱਲ ਸਤਾਈ ਹਜ਼ਾਰ ਹੈ ਜੀ।
ਹਾਂ,
ਇਹ ਚੋਂ ਵੀ ਦੋ ਹਜ਼ਾਰ ਛੱਡ ਦਾਂਗੇ, ਪੰਜੀ ਦੀ ਦੇ ਦਾਂਗੇ ਜੀ।
ਪੱਚੀ ਹਜ਼ਾਰ ਦੀ, ਠੀਕ ਆ ਜੀ।
ਹਾਂਜੀ।
ਸਤਾਈ ਹਜ਼ਾਰ ਦੋਸਤੋ ਮੰਗ ਆ, ਡਿਮਾਂਡ।
ਇਹ ਤਾਂ ਬਹੁਤ ਦਰਮਿਆਨੀ ਸਾਂਭ ਚੋਂ ਆਈ, ਇਹਦੇ ਐਨਾ ਨਾ ਗੋਹਾ ਲੱਗਾ ਸੀ ਸੰਧੂ ਸਾਹਿਬ ਜਿੱਦਣ ਲਿਆਂਦੀ ਆਪਾਂ।
ਤੇ ਬਿਲਕੁਲ ਜੀ ਬਿਲਕੁਲ, ਕਈ ਨਾ ਬਾਹਲੇ ਮਤਲਬ ਕਿ ਆਪਾਂ ਕਹਿ ਲਈਏ ਨਾ ਵੀ ਘੱਟ ਸੇਵਾ ਜਿੱਥੇ ਹੁੰਦੀ ਉੱਥੋਂ ਕਈ ਨਾ ਪਸ਼ੂ ਨਿਕਲਦੇ ਆ।
ਹਾਂਜੀ, ਪੱਠੇ ਵੀ ਨਹੀਂ ਪਾਉਂਦਾ ਸੀ ਕੋਈ ਇਹਨੂੰ। ਹਾਂਜੀ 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 ਹੁਣ ਸੇਵਾ ਸੁਵਾ ਹੋਈ ਚੰਗੀ ਤੇ ਦੁੱਧ ਬਾਰਾਂ ਤੇਰਾਂ ਕਿਲੋ ਇਹ ਵੀ ਦੇ ਦੂਗੀ ਜੀ।
ਤੇ ਬਿਲਕੁਲ ਜੀ ਬਿਲਕੁਲ, ਸੇਵਾ ਨਾਲ ਹੀ ਹੈ ਸਾਰਾ ਕੁਛ ਹੈ ਨਾ।
ਹਾਂਜੀ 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 ਸ਼ਾਮ ਨੂੰ ਇਹ ਪੂਰੀ ਬਣ ਜਾਂਦੀ ਹੈ।
ਹਾਂ, ਲਓ ਵੀ ਦੋਸਤੋ, ਕੋਈ ਚੰਗੀ ਵੀਰ ਸੇਵਾ ਕਰ ਲੂਗਾ ਤੇ ਦੁੱਧ ਹੋਰ ਵੀ ਤੁਸੀਂ ਕੱਢ ਸਕਦੇ, ਕਿਉਂਕਿ ਹਜੇ ਤਾਜ਼ੇ ਵਿੱਚ ਹੀ ਆ ਪਸ਼ੂ, ਕੋਈ ਵੀਹਾਂ ਪੱਚੀਆਂ ਮਹੀਨੇ ਤੱਕ ਵੀ ਆਪਾਂ ਪਸ਼ੂ ਤਾਜ਼ੇ ਵਿੱਚ ਗਿਣ ਲੈਂਦੇ ਆ, ਠੀਕ ਆ।
ਹਾਂਜੀ
ਤੇ ਚੌਦਾਂ ਕੁ ਦਿਨਾਂ ਦੀ ਸੂਈ ਆ, ਬਾਕੀ ਥਣ ਥੁਣ ਤੁਸੀਂ ਆ ਵੇਖ ਲਓ, ਠੀਕ ਹੈ ਜੀ। ਆ ਜਾਓ ਅਗਲੇ ਬੰਨੇ, ਆਪਣੇ ਕੋਲ ਆ ਝੋਟੀ ਆ ਗਈ ਵੀਰ,
ਹਾਂਜੀ ਇਹ ਵੀ ਦੂਜਾ ਸੂਆ ਜੀ।
ਇਹ ਵੀ ਦੂਜਾ। ਇਹ ਦਿਨ ਕਿੰਨੇ ਹੋ ਗਏ ਇਹਨੂੰ?
ਇਹਨੂੰ ਹੋ ਗਏ ਪੰਦਰਾਂ ਸੋਲਾਂ ਦਿਨ ਹੋ ਗਏ ਇਹਨੂੰ ਵੀ।
ਪੰਦਰਾਂ ਸੋਲਾਂ ਦਿਨਾਂ ਦਾ, ਮਗਰ ਕੱਟਾ ਹੈ, ਮੇਲ ਕਾਫ ਆ।
ਹਾਂਜੀ, ਕਟਾ ਹੀ ਹੈ ਮਗਰੇ ਦੇ ਮਗਰੇ। ਹਾਂਜੀ ਹਾਂਜੀ ਹਾਂਜੀ
ਤੇ ਪੰਦਰਾਂ ਸੋਲਾਂ ਦਿਨਾਂ ਦੀ ਸੂਈ ਥੱਲੇ ਹੁਣ ਦੁੱਧ ਕਿੰਨਾ ਕਾ ਜੀ?
ਦੁੱਧ ਦੇ ਥੱਲੇ ਥੱਲੇ ਵੀ ਅੱਠ ਕਿਲੋ ਰੈਡੀ ਹੈ ਜੀ।
ਅੱਠ ਕਿੱਲੋ।
ਹਾਂਜੀ, ਓਕੇ ਆ ਪੂਰਾ।
ਲਓ ਜੀ, ਅੱਠ ਕਿੱਲੋ ਦੁੱਧ ਆ। ਤੇ ਚਵਾ ਪਸਮਾ ਦੇ ਵਿੱਚ ਕੋਈ ਅਗਲੇ ਪਿਛਲਿਆਂ ਨਾਲ?
ਇੱਕ ਨੰਬਰ ਹੈ ਜੀ ਚਵਾ ਪਸਮਾ ਇਹਦਾ। ਹਾਂਜੀ, ਦੋਵਾਂ ਦੀ ਆਪਸ ਵਿੱਚ ਹੋਊਗਾ ਬਰਾਬਰ ਹੋਊਗਾ ਦੋਵਾਂ ਦਾ, ਅਗਲੇ ਨਾਲ ਅਗਲਾ ਬਰਾਬਰ ਹੋਊਗਾ, ਪਿਛਲੇ ਨਾਲ ਪਿਛਲਾ ਬਰਾਬਰ ਹੋਊਗਾ ਜੀ।
ਠੀਕ ਹੈ ਜੀ।
ਹਾਂਜੀ।
ਲਓ ਜੀ, ਠੀਕ ਆ। ਸੋ ਅਗਲੇ ਨਾਲ ਅਗਲੇ ਦੀ ਚਵਾਈ ਵੀਰਾਂ ਦਾ ਬਰਾਬਰ ਆ, ਪਿਛਲੇ ਨਾਲ ਪਿਛਲੇ ਦੀ ਕੋਈ ਕਰ ਲੇ। ਤੇ ਸਿੰਗੀ ਸੁੰਗੀ ਬਿਲਕੁਲ ਕੁੰਡੇ ਆ, ਠੀਕ ਆ ਜੀ, ਗੁਲਾਈ ਦੇ ਵਿੱਚ ਸਿੰਗ ਆ ਤੇ ਇੱਕ ਸਾਰ ਲੇਵਾ, ਠੀਕ ਆ ਜੀ।
ਬਾਕੀ ਗਾਵਾਂ ਵਾਂਗੂ ਠੰਡੀ ਹੈ, ਉਹੋ ਜਿਹੀ ਨਹੀਂ।
ਹੂੰ ਆਹ ਦੇਖੋ, ਆਹ ਕਰੋ ਚੈੱਕ ਜੀ, ਠੀਕ ਆ, ਲੰਬਾਈ ਦੇ ਵਿੱਚ ਆ।
ਆਹ ਦੇਖੋ।
ਬਾਕੀ ਸੀਲਸ ਲਾ ਕੇ ਜਿਵੇਂ ਵਹਿੜਾਂ ਹੁੰਦੀਆਂ ਨੇ ਨਾਰਮਲ, ਉਸੇ ਤਰ੍ਹਾਂ ਸੀਲ ਸਾਊਪਣਾ ਹੈਗਾ, ਠੀਕ ਆ। ਝੋਟੀ ਦੇ ਵਿੱਚ ਸੂਆ ਦੂਜਾ ਹੀ ਸੂਈ ਹੈ ਨਾ।
ਹਾਂਜੀ, ਦੂਜਾ ਸੂਈ।
ਲਿਆਓ ਭਰਾ, ਖੋਲ ਲਓ ਵੀਰ ਨੂੰ ਕੋਮਲ। ਆਹ ਦੇਖੋ ਜੀ, ਠੀਕ ਆ, ਬਿਲਕੁਲ ਪਤਲੇ ਪਿੰਡੇ ਦੇ ਦੋਸਤੋ ਜਿੰਨੇ ਵੀ ਆ ਨਿੱਗਰ ਆ। ਤੇ ਬਾਕੀ ਤੋਰਾ ਪੂਰੀ ਚਾਲ ਤੁਸੀਂ ਇਸ ਝੋਟੀ ਦੀ ਚੈੱਕ ਕਰ ਸਕਦੇ ਜੇ।
ਆਹ ਬੱਚਾ ਜੀ ਮੈਂ।
ਲਓ ਜੀ, ਇਹ ਮੇਲ ਕਾਫ ਆ, ਠੀਕ ਆ, ਮਗਰ ਕ੍ਰਾਸ ਦੇ ਵਿੱਚ ਆ, ਨੀਲੀ ਕ੍ਰਾਸ ਦੇ ਵਿੱਚ ਜਿਵੇਂ ਮਗਰ ਮੇਲ ਕਾਫ ਆ।
ਹਾਂਜੀ।
ਠੀਕ ਆ। ਸੋ ਝੋਟੀ ਚੰਗੀ ਆ, ਕਿਸੇ ਘਰੇਲੂ ਵੀਰ ਨੇ ਘਰੇ ਰੱਖਣ ਵਾਸਤੇ ਖਰੀਦਣੀ ਆ, ਠੀਕ ਆ, ਤੁਸੀਂ ਜ਼ਰੂਰ ਹੱਥ ਪਾ ਸਕਦੇ ਜੇ। ਤਸੱਲੀ ਆਪਦੀ ਆਣ ਕੇ ਕਰ ਲਿਓ, ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ। ਇਹ ਆਪਾਂ ਦੋਸਤੋ ਹਰ ਵਾਰ ਕਹਿੰਦੇ ਆ, ਇੱਕ ਵਾਰ ਨਹੀਂ, ਦੋ ਵਾਰ ਨਹੀਂ, ਕਾਫੀ ਵਾਰ ਜਿਹੜਾ ਤੁਹਾਨੂੰ ਨੋਟ ਕਰਾਈਦਾ ਵੀ ਤਸੱਲੀ ਪਹਿਲ ਦੇ ਆਧਾਰ 'ਤੇ ਕਰੋ, ਠੀਕ ਆ। ਪੈਸੇ ਖਰਚ ਕਰਨੇ ਆ, ਅੱਗੋਂ ਵੀ ਵਪਾਰ ਦਾ ਕੰਮ ਆ, ਪੈਸੇ ਖਰਚ ਕਰਕੇ ਦੋਸਤੋ ਮੁੱਲੀ ਚੀਜ਼ ਖਰੀਦੀ ਹੁੰਦੀ ਆ, ਆਪਦੀ ਤਸੱਲੀ ਨਾਲ ਖਰੀਦੀ ਹੁੰਦੀ ਆ, ਆਪਦੀ ਸੋਚ ਸਮਝ ਨਾਲ ਖਰੀਦਿਆ ਹੁੰਦਾ ਪਸ਼ੂ, ਅੱਗੋਂ ਕੋਈ ਆਪਦੀ ਸੋਚ ਸਮਝ ਨਾਲ ਖਰੀਦ ਕੇ ਲਿਜਾਵੇ। ਤੇ ਕੋਮਲ ਵੀਰਾਂ ਦਾ ਕੀ ਲੈਣ ਦੇਣ ਫਿਰ ਰਹੂਗਾ?
ਇਹਦਾ ਮੁੱਲ ਸੱਠ ਹਜ਼ਾਰ ਆ ਜੀ।
ਅੱਛਾ ਜੀ,
ਸੱਠ ਚੋਂ ਹੀ ਦੋ ਛੱਡ ਦਾਂਗੇ, ਅਠਵੰਜਾ ਦੀ ਦੇ ਦਾਂਗੇ।
ਅਠਵੰਜਾ ਹਜ਼ਾਰ ਦੀ।
ਹਾਂਜੀ।
ਠੀਕ ਹੈ ਜੀ, ਅਠਵੰਜਾ ਹਜ਼ਾਰ ਦੀ ਭਰਾਵੋ ਜਿਹੜੀ ਵੀਰਾਂ ਦਾ ਵੀ ਇਹ ਆਪਾਂ ਝੋਟੀ ਦੇ ਦਿਆਂਗੇ, ਠੀਕ ਆ।
ਹਾਂਜੀ।
ਬਾਕੀ ਤੁਹਾਨੂੰ ਪ੍ਰੋਪਰ ਦਿਖਾਤੀ ਆ, ਸਿੰਗਲ ਹੱਡੀ ਆ, ਮੂੰਹ ਮੱਥਾ ਅੰਗ ਪੈਰ ਪੂਰੇ ਆ, ਠੀਕ ਆ ਜੀ। ਪੂਛ ਬਿਲਕੁਲ ਭੋਂ ਨਾਲ ਧਰਤੀ ਨਾਲ ਟੱਚ ਕਰਦੀ ਆ, ਸਿੰਗੀ ਸੁੰਗੀ ਪੂਰੀ ਗੁਲਾਈ ਦੇ ਵਿੱਚ।
ਚੰਗੀ ਸੇਵਾ ਵਾਲੇ ਘਰੇ ਚਲ ਗਈ ਤੇ ਇਹ ਵੀ ਗਿਆਰਾਂ ਬਾਰਾਂ ਕਿਲੋ ਦੁੱਧ ਦੇ ਦੂਗੀ ਜੀ।
ਹੂੰ ਬਿਲਕੁਲ ਜੀ ਬਿਲਕੁਲ।
ਹਾਂਜੀ।
ਤੇ ਸੇਵਾ ਮੈਟਰ ਕਰਦੀ ਆ, ਚੰਗੀ ਸੇਵਾ ਤੇ ਜ਼ਰੂਰ ਪਸ਼ੂ ਕੱਢਦਾ ਦੁੱਧ।
ਹਾਂਜੀ ਹਾਂਜੀ। ਹਾਂਜੀ।
ਅੱਗੇ ਆਪਣੇ ਕੋਲ ਇਹ ਬੱਚੀ ਆ ਗਈ ਆ
ਹਾਂਜੀ, ਇਹ ਵੱਛੀ ਆ ਜੀ ਸੱਤਾਂ ਮਹੀਨੇ ਦੀ ਗੱਭਣ।
ਸੱਤਾਂ ਮਹੀਨਿਆਂ ਦੀ, ਠੀਕ ਹੈ ਜੀ।
ਹਾਂਜੀ।
ਉਮਰ ਇਹਦੀ ਕਿੰਨੀ ਕੁ ਕੋਮਲ ਬਾਈ? ਘੱਟੋ ਘੱਟ ਕੋਈ ਹੋ ਗਈ ਦੋ ਢਾਈ ਸਾਲ ਦੇ ਲਗਭਗ ਹਨਾ?
ਉਮਰ ਇੰਨੀ ਕੁ ਹੋਊਗੀ ਜੀ। ਹਾਂਜੀ।
ਠੀਕ ਹੈ ਜੀ, ਕੋਈ ਢਾਈ ਕੁ ਸਾਲ ਕੋਈ ਮੰਨ ਕੇ ਵੀਰ ਕੋਈ ਸੌਦਾ ਕਰ ਲੇ।
ਹਾਂਜੀ, ਢਾਈ ਕੁ ਸਾਲ ਨਹੀਂ ਮੰਨਦੇ ਜੀ।
ਤੇ ਆਪਾਂ ਆਪਦੇ ਹੱਥੀਂ ਚੈੱਕ ਕਰਾਈ ਆ।
ਹਾਂਜੀ, ਆਪਣੇ ਹੱਥੀਂ ਚੈੱਕ ਹੋਈ ਹੈ ਜੀ ਇਹ, ਸੱਤਾਂ ਮਹੀਨੇ ਦੀ ਗੱਭਣ ਆ ਜੀ।
ਲਓ ਜੀ, ਸੱਤਾਂ ਮਹੀਨਿਆਂ ਦੀ ਦੋਸਤੋ ਇਹ ਗੱਭਣ ਆ, ਚੈੱਕ ਪਾਸ ਆ।
ਹਾਂਜੀ।
ਤੇ ਬਾਕੀ ਥਣ ਥੁਣ ਚਾਰ ਹੀ ਆ ਪ੍ਰੋਪਰ।
ਹਾਂਜੀ, ਥਣ ਚਾਰੇ, ਕੋਈ ਛਾਕ ਛੂਕ ਨਹੀਂ ਹੈਗੀ ਇਹਨਾਂ ਦੀ।
ਆ ਲਓ ਜੀ, ਠੀਕ ਆ, ਆ ਕਰੋ ਚੈੱਕ।
ਥਣ ਬਹੁਤ ਟੌਪ ਦਾ ਬਣਾਉਂਗੀ।
ਠੀਕ ਆ ਜੀ, ਚਾਰੇ ਥਣ ਆ ਦੋਸਤੋ। ਤੇ ਸੱਤਵੇਂ ਮਹੀਨੇ ਦੀ, ਸੱਤ ਮਹੀਨੇ ਫਿਰ ਕੰਪਲੀਟ ਹੀ ਹੋ ਗਏ ਸਮਝ ਲਈਏ, ਦੋ ਕੁ ਮਹੀਨੇ ਅੱਗੇ ਬਾਕੀ ਆ।
ਹਾਂਜੀ, ਸੱਤ ਮਹੀਨੇ ਕੰਪਲੀਟ ਆ ਜੀ ਇਹਦੇ। ਹਾਂਜੀ ਹਾਂਜੀ, ਕੋਈ ਆਪਦੇ ਟਰੈਕਟਰ ਲਿਆ ਕੇ ਆਪਦੀ ਚੈੱਕ ਕਰਾ ਸਕਦਾ ਜੀ।
ਹੂੰ ਤੇ ਕੋਮਲ ਦਾ ਫਿਰ ਕੀ ਲੈਣ ਦੇਣ ਕੀ ਰੱਖਿਆ ਹੋਇਆ?
ਹਾਂਜੀ। ਰੇਟ ਇਹਦਾ ਸੋਲਾਂ ਹਜ਼ਾਰ ਆ, ਸੋਲਾਂ ਦੇ ਦੋ ਛੱਡ ਦਾਂਗੇ, ਚੌਦਾਂ ਦੀ ਦੇ ਦਾਂਗੇ ਜੀ।
ਹਾਂਜੀ, ਚੌਦਾਂ ਦੀ।
ਹਾਂਜੀ, ਨਿੱਕਾ ਜਿਹਾ ਹੀ ਮੁੱਲ ਹੈ ਜੀ।
ਲਓ ਲਓ ਜੀ, ਚੌਦਾਂ ਹਜ਼ਾਰ ਦੇ ਵਿੱਚ ਦੋਸਤੋ ਤੁਹਾਨੂੰ ਇਹ ਵੱਛੀ ਆ, ਇਹ ਵੈੜ ਮਿਲ ਜੂਗੀ। ਗੱਭਣ ਚੈੱਕ ਪਾਸ ਆ, ਵੀਰ ਹੁਣਾਂ ਵੱਲੋਂ ਤਾਂ ਚੈੱਕ ਪਾਸ ਆ, ਕੋਈ ਵੀਰ ਆਵੇ ਆਪਦਾ ਸਾਈ ਬਿਆਨਾ ਕਰਕੇ ਤੁਸੀਂ ਵੀ ਚੈੱਕ ਕਰਾ ਲਿਓ, ਠੀਕ ਆ ਜੀ। ਅਦਰਵਾਈਜ਼ ਉਸ ਡਾਕਟਰ ਦੇ ਨਾਲ ਤੁਸੀਂ ਬਿਲਕੁਲ ਸਲਾਹ ਮਸ਼ਵਰਾ ਜਾਂ ਉਸ ਡਾਕਟਰ ਨਾਲ ਗੱਲਬਾਤ ਵੀ ਕਰ ਸਕਦੇ ਹੋ ਜਿੱਥੋਂ ਕਰਵਾਈ ਹੈ, ਠੀਕ ਆ। ਸੱਤਾਂ ਮਹੀਨਿਆਂ ਦੀ, ਠੀਕ ਆ, ਠੀਕ ਆ। ਸੋ ਚਾਰ ਬਿਲਕੁਲ ਥਣ ਦੋਸਤੋ, ਥਣ ਵੀ ਪ੍ਰੋਪਰ, ਕੋਈ ਛੋਟਾ ਜਿਹਾ ਨਹੀਂ ਕੱਢੂਗੀ। ਜਦੋਂ ਬਿਲਕੁਲ ਸੂਣ ਦਾ ਨੇੜ ਹੋਇਆ ਇਸ ਵੱਛੀ ਦਾ ਤੇ ਥਣ ਵੀ ਪੂਰਾ ਮੁੱਠੀ ਵਾਲੇ ਹੋਊਗਾ, ਠੀਕ ਆ, ਕੋਈ ਛੋਟਾ ਜਿਹਾ ਥਣ ਨਹੀਂ ਹੋਊਗਾ। ਹੱਥੀ ਚਵਾਈ ਲਾ ਆਪਾਂ ਜਿਹਨੂੰ ਥਣ ਕਹਿ ਦਿੰਦੇ ਆ, ਉਸ ਤਰ੍ਹਾਂ ਦਾ ਜਿਹੜਾ ਥਣ ਬਣਾ ਕੇ ਪੇਸ਼ ਕਰੂਗੀ। ਆ ਵੇਖੋ, ਆਹ ਦੇਖੋ ਜੀ, ਠੀਕ ਆ। ਤੇ ਚੌਦਾਂ ਹਜ਼ਾਰ ਦੀ ਹਾਂ ਨਾ ਹੈ।
ਹਾਂਜੀ, ਚੌਦਾਂ ਹਜ਼ਾਰ ਦੀ ਕਰ ਦਾਂਗੇ, ਥੋੜ੍ਹਾ ਬੜਾ ਮਾਨ ਤਾਨ ਚੋਂ ਕਰ ਦਾਂਗੇ।
ਠੀਕ ਆ ਜੀ, ਠੀਕ ਆ, ਠੀਕ ਆ ਬਈ, ਠੀਕ ਆ।
ਹਾਂਜੀ।
ਤੇ ਕੋਮਲ ਵੀਰੇ ਪਸ਼ੂ ਆ ਸੀ ਆਪਣੇ ਕੋਲ ਅੱਜ।
ਹਾਂਜੀ ਹਾਂਜੀ, ਚਾਰ ਹੀ ਪੁੱਛ।
ਠੀਕ ਹੈ ਵੀਰੇ, ਬੋਲ ਕੇ ਨੰਬਰ।
ਹਾਂਜੀ, ਨੰਬਰ ਆਪਣਾ ਤਿਹੱਤਰ ਚਾਰ ਛਿਹੱਤਰ ਉੱਨੀ ਅੱਠ ਬਾਈ।
ਹਾਂਜੀ, ਠੀਕ ਹੈ ਜੀ,
ਹਾਂਜੀ, ਤੇ ਬਾਕੀ ਆਪਣੀ ਇਹ ਗੱਲ ਆ ਵੀ ਆਪਦਾ ਜਿਹੜਾ ਜਿਹਨੇ ਕਿਸੇ ਵੀਰ ਨੇ ਲੈਣੀ ਆ, ਭੈਣ ਨੇ ਲੈਣੀ ਆ, ਆਪਦੀ ਚੋ ਕੇ ਦੋ ਡੰਗ ਤਸੱਲੀ ਕਰ ਸਕਦਾ ਆਪਣੇ ਘਰੇ।
ਹਾਂਜੀ, ਹੂੰ ਬਿਲਕੁਲ ਜੀ, ਬਿਲਕੁਲ।
ਹਾਂਜੀ।
ਤੇ ਓਕੇ, ਠੀਕ ਹੈ ਜੀ।
ਹਾਂਜੀ, ਓਕੇ ਜੀ।
ਸੋ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।